ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਗਰਮੀਆਂ ਦੀ ਬਹੁਤ ਹੀ ਖਾਸ ਸਬਜ਼ੀ ਤੇ ਉਹ ਹੈਗੀ ਹੈ ਜੀ ਭਿੰਡੀ। ਭਿੰਡੀ ਹਰ ਇੱਕ ਨੂੰ ਬਹੁਤ ਜ਼ਿਆਦਾ ਪਸੰਦ ਹੁੰਦੀ ਹੈ ਤੇ ਇਹਨੂੰ ਬਣਾਉਣ ਦੇ ਤਰੀਕੇ ਵੀ ਬਹੁਤ ਜ਼ਿਆਦਾ ਨੇ, ਪਰ ਅੱਜ ਆਪਾਂ ਹੋਟਲ ਰੈਸਟੋਰੈਂਟ ਦੀ ਤਰ੍ਹਾਂ ਦਹੀਂ ਭਿੰਡੀ ਤਿਆਰ ਕਰਾਂਗੇ ਤੇ ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣਦੀ ਹੈ। ਇੱਕ ਵਾਰੀ ਤੁਸੀਂ ਇਹਨੂੰ ਮੇਰੇ ਕਹਿਣ ਤੇ ਟਰਾਈ ਜ਼ਰੂਰ ਕਰਿਓ ਤੇ ਵੀਡੀਓ ਨੂੰ ਫੁੱਲ ਜ਼ਰੂਰ ਦੇਖਿਓ। ਭਿੰਡੀ ਨੂੰ ਆਪਾਂ ਸਭ ਤੋਂ ਪਹਿਲਾਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਤੇ ਫਿਰ ਆਪਾਂ ਨੂੰ ਇਹਨੂੰ ਐਸੇ ਤਰੀਕੇ ਨਾਲ ਕੱਟ ਲਾਂਗੇ। ਸਾਈਡਾਂ ਤੋਂ ਉਤਾਰ ਕੇ ਤੇ ਵਿਚਾਲੇ ਆਪਾਂ ਇੱਕ ਕੱਟ ਲਗਾ ਲੈਣਾ। ਉਸ ਤੋਂ ਬਾਅਦ ਇੱਕ ਭਿੰਡੀ ਦੇ ਆਪਾਂ ਤਿੰਨ ਜਾਂ ਚਾਰ ਪੀਸ ਕਰ ਲੈਣੇ ਆ। ਜੇ ਤੁਸੀਂ ਇਸ ਤੋਂ ਵੀ ਵੱਡਾ ਰੱਖਣਾ ਤਾਂ ਤੁਸੀਂ ਦੋ ਪੀਸ ਕਰ ਸਕਦੇ ਹੋ। ਉਸ ਤੋਂ ਬਾਅਦ ਆਪਾਂ ਜੀ ਇਹਨਾਂ ਨੂੰ ਕੱਟ ਲਿਆ ਤੇ ਕੱਟਣ ਤੋਂ ਬਾਅਦ ਫਿਰ ਆਪਾਂ ਲੈ ਲਾਂਗੇ ਪੰਜ ਛੇ ਹਰੀਆਂ ਮਿਰਚਾਂ ਤੇ ਉਹਨਾਂ ਨੂੰ ਆਪਾਂ ਕੱਟ ਲਿਆ ਤੇ ਅੱਠ ਨੌ ਆਪਾਂ ਜੀ ਲਸਣ ਦੀਆਂ ਕਲੀਆਂ ਲੈ ਲਈਆਂ ਤੇ ਦੋ ਤਿੰਨ ਆਪਾਂ ਅਦਰਕ ਦੀਆਂ ਕਲੀਆਂ ਲੈ ਲਈਆਂ। ਥੋੜਾ ਜਿਹਾ ਅਦਰਕ ਆਪਾਂ ਕੱਟ ਲਿਆ ਕਲੀਆਂ ਵਿੱਚ। ਉਸ ਤੋਂ ਬਾਅਦ ਇਹਨੂੰ ਆਪਾਂ ਇੱਕ ਜੱਗ 'ਚ ਪਾ ਕੇ ਗ੍ਰਾਈਂਡ ਕਰ ਲਾਂਗੇ। ਫਿਰ ਆਪਾਂ ਇੱਕ ਕੜਾਈ ਦੇ ਵਿੱਚ ਧਰ ਦਾਂਗੇ ਜੀ ਤੇਲ ਗਰਮ। ਤੇਲ ਤੁਸੀਂ ਇਹਦੇ ਵਿੱਚ ਕੜਛੀ ਕੁ ਲੈ ਲੈਣਾ ਹੈਗਾ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਜਾਂ ਚੈਨਲ ਨੂੰ ਹਜੇ ਤੱਕ ਫੋਲੋ ਤੇ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਜਲਦੀ ਕਰਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਆਪਣੇ ਆਪ ਹੀ ਕਰ ਦਿਆ ਕਰੋ, ਤੁਹਾਡਾ ਬਹੁਤ ਧੰਨਵਾਦ ਹੋਵੇਗਾ। ਉਸ ਤੋਂ ਬਾਅਦ ਆਪਾਂ ਤੇਲ ਗਰਮ ਹੋ ਗਿਆ ਤੇ ਇਹਦੇ ਵਿੱਚ ਗ੍ਰਾਈਂਡ ਕੀਤਾ ਹੋਇਆ ਸਮਾਨ ਪਾ ਲਾਂਗੇ ਤੇ ਇਹਨੂੰ ਆਪਾਂ ਨਾਲ ਨਾਲ ਹਿਲਾਉਂਦੇ ਰਵਾਂਗੇ। ਇੱਕ ਡੇਢ ਮਿੰਟ ਤੱਕ ਆਪਾਂ ਇਹਨੂੰ ਸਲੋ ਫਲੇਮ ਤੇ ਪਕਾਵਾਂਗੇ ਤੇ ਫਿਰ ਇਹਦੇ ਵਿੱਚ ਆਪਾਂ ਮੋਟਾ ਜਿਹੜਾ ਦਰਦਰਾ ਜਿਹਾ ਪੀਸ ਕੇ ਨਾ ਧਨੀਆ ਪਾਉਣਾ ਜੀ, ਤੇ ਪਾਊਡਰ ਨਹੀਂ ਪਾਇਆ ਆਪਾਂ, ਇਹ 'ਚ ਧਨੀਆ ਪਾਇਆ ਤੇ ਅੱਧਾ ਚਮਚ ਕਾਲੀ ਮਿਰਚ ਦਾ ਪਾਇਆ ਤੇ ਆਪਾਂ ਇਹਦੇ ਵਿੱਚ ਅੱਧਾ ਚਮਚੀ ਤੋਂ ਥੋੜਾ ਨਮਕ ਪਾਇਆ। ਉਹ ਤੁਸੀਂ ਆਪਦੇ ਟੇਸਟ ਦੇ ਅਕੋਰਡਿੰਗ ਲੈ ਲਿਓ ਜਿੰਨੀ ਕਿ ਤੁਹਾਨੂੰ ਜ਼ਰੂਰਤ ਹੋਵੇ। ਤੇ ਫਿਰ ਆਪਾਂ ਨਾਲ ਦੀ ਨਾਲ ਹੀ ਇਹਦੇ ਵਿੱਚ ਭਿੰਡੀ ਮਿਕਸ ਕਰ ਦੇਣੀ ਹੈ, ਕਿਉਂਕਿ ਤੇਲ ਗਰਮ ਸੀ ਤੇ ਤੁਹਾਨੂੰ ਪਤਾ ਹੀ ਹੈ ਨਮਕ ਵਗੈਰਾ ਉਸੇ ਸਮੇਂ ਤਿਆਰ ਹੋ ਜਾਂਦਾ, ਨਹੀਂ ਜਲ ਜਾਂਦਾ। ਤੇ ਆਪਾਂ ਭਿੰਡੀ ਨੂੰ ਕਰਤਾ ਜੀ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ। ਹੌਲੀ ਹੌਲੀ ਇਹਨੂੰ ਆਪਾਂ ਹਿਲਾਉਂਦੇ ਰਵਾਂਗੇ। ਜਦੋਂ ਇਹ ਚੰਗੀ ਤਰ੍ਹਾਂ ਮਿਕਸ ਹੋ ਗਿਆ ਫਿਰ ਇਹਨੂੰ ਆਪਾਂ ਲਗਾਤਾਰ ਚਾਰ ਤੋਂ ਪੰਜ ਮਿੰਟ ਤੱਕ ਇਹਦੇ ਵਿੱਚ ਪਕਾਵਾਂਗੇ। ਫਿਰ ਇਹਦੇ ਵਿੱਚ ਆਪਾਂ ਜੀ ਇੱਕ ਨਿੰਬੂ ਨਿਚੋੜਤਾ, ਛੋਟਾ ਨਿੰਬੂ ਲਿਆ ਸੀ, ਜੇ ਤੁਹਾਡੇ ਕੋਲ ਵੱਡਾ ਹੋਵੇ ਤੁਸੀਂ ਅੱਧਾ ਲੈ ਲਿਓ ਤੇ ਵੈਸੇ ਇਹਦੀ ਕੋਈ ਜ਼ਰੂਰਤ ਵੀ ਨਹੀਂ, ਤੁਸੀਂ ਸਕਿੱਪ ਕਰ ਸਕਦੇ ਹੋ। ਫਿਰ ਆਪਾਂ ਇਹਦੇ ਵਿੱਚ ਦੋ ਚਮਚ ਇੱਥੇ ਦਹੀਂ ਪਾ ਦੇਣੀ ਹੈ ਤੇ ਕਈ ਐਂ ਸੋਚਣਗੇ ਦਹੀਂ ਤੁਸੀਂ ਕਿਉਂ ਪਾਈ ਹੈ। ਦਹੀਂ ਪਾਉਣ ਦੇ ਨਾਲ ਭਿੰਡੀ ਦਾ ਕਲਰ ਹੈ ਜਿਹੜਾ ਉਸੇ ਤਰ੍ਹਾਂ ਹੀ ਗ੍ਰੀਨ ਰਹੂਗਾ ਤੇ ਇਹ ਜਿਹੜੀ ਹੈਗੀ ਹੈ ਜ਼ਿਆਦਾ ਵਿੱਚ ਇਹਦੇ ਘੁਲਦੀ ਜੀ ਨਹੀਂ, ਉਸੇ ਤਰ੍ਹਾਂ ਹੀ ਰਹੂਗੀ। ਨਾਲੇ ਇਹਦੀਆਂ ਜਿਹੜੇ ਵਿੱਚ ਲਾਸਾਂ ਵਗੈਰਾ ਜੀਆਂ ਬਣ ਜਾਂਦੀਆਂ ਉਹ ਬਿਲਕੁਲ ਵੀ ਨਹੀਂ ਬਣਨਗੀਆਂ। ਉਸ ਤੋਂ ਬਾਅਦ ਇਹਨੂੰ ਦਹੀਂ ਪਾਉਣ ਤੋਂ ਬਾਅਦ ਆਪਾਂ ਇੱਕ ਡੇਢ ਮਿੰਟ ਲਈ ਪਕਾ ਲਿਆ ਤੇ ਫਿਰ ਇਹਨੂੰ ਆਪਾਂ ਬਾਹਰ ਕੱਢ ਕੇ ਰੱਖ ਲਾਂਗੇ। ਤੇ ਦੇਖੋ ਤੁਸੀਂ ਕਿੰਨੀ ਸੋਹਣੀ ਭਿੰਡੀ ਤਿਆਰ ਹੋ ਗਈ, ਬਿਲਕੁਲ ਉਸੇ ਤਰ੍ਹਾਂ ਹੀ ਹੈ ਇਹਦਾ ਕਲਰ ਵੀ ਤੇ ਬੜਾ ਸੋਹਣਾ ਆਇਆ।
ਤੇ ਫਿਰ ਆਪਾਂ ਇੱਕ ਦੂਸਰੀ ਕੜਾਈ ਲੈ ਲਾਂਗੇ, ਚਾਹੇ ਤੁਸੀਂ ਉਸੇ ਨੂੰ ਹੀ ਸਾਫ਼ ਕਰ ਲਿਓ। ਉਹਦੇ ਵਿੱਚ ਆਪਾਂ ਤੇਲ ਲਵਾਂਗੇ ਥੋੜਾ ਜਿਹਾ, ਬਿਲਕੁਲ ਜਿੰਨਾ ਕੁ ਆਪਾਂ ਸਮਾਨ ਲਿਆ। ਤੇ ਆਪਾਂ ਇਹਦੇ ਵਿੱਚ ਜਿਹੜੇ ਟਮਾਟਰ ਕੱਟਣੇ ਆ ਦੋ, ਤੁਸੀਂ ਇਸ ਤਰੀਕੇ ਦੇ ਲੰਬੇ ਕੱਟਿਓ, ਬਹੁਤ ਜ਼ਿਆਦਾ ਵਧੀਆ ਲੱਗਦੇ ਆ। ਤੇ ਲੰਬੇ ਹੀ ਆਪਾਂ ਪਤਲੇ ਪਤਲੇ ਚਾਰ ਪੰਜ ਪਿਆਜ਼ ਕੱਟੇ ਆ। ਸਭ ਤੋਂ ਪਹਿਲਾਂ ਤੇਲ ਗਰਮ ਹੋ ਗਿਆ, ਆਪਾਂ ਉਹਦੇ ਵਿੱਚ ਹੁਣ ਪਿਆਜ਼ ਪਾ ਦਾਂਗੇ ਤੇ ਫਿਰ ਇਹਨੂੰ ਨਾਲ ਨਾਲ ਆਪਾਂ ਹਿਲਾਉਂਦੇ ਰਵਾਂਗੇ। ਉਸੇ ਸਮੇਂ ਹੀ ਆਪਾਂ ਪੰਜ ਚਾਰ ਸਕਿੰਟਾਂ ਦੇ ਬਾਅਦ ਇਹਦੇ ਵਿੱਚ ਟਮਾਟਰ ਪਾ ਦੇਣੇ ਆ ਤੇ ਇਹਨਾਂ ਨੂੰ ਕਰ ਦੇਣਾ ਜੀ ਚੰਗੀ ਤਰ੍ਹਾਂ ਮਿਕਸ। ਜਿੰਨਾ ਚਿਰ ਇਹ ਵਿੱਚ ਇਹਦੇ ਮਿਕਸ ਨਹੀਂ ਹੋ ਜਾਂਦੇ ਤੇ ਇਹਨੂੰ ਚਾਰ ਪੰਜ ਮਿੰਟਾਂ ਲਈ ਆਪਾਂ ਢੱਕ ਦਾਂਗੇ। ਤੇ ਵਿੱਚੋਂ ਇਹਦੇ ਆਪਾਂ ਥੋੜੀ ਜਿਹੀ ਦੇਰ ਬਾਅਦ ਇਹਨੂੰ ਇੱਕ ਵਾਰੀ ਦੇਖ ਜਾਂਗੇ, ਹਿਲਾ ਦਾਂਗੇ। ਗੈਸ ਦੀ ਫਲੇਮ ਹੈ ਜਿਹੜੀ ਤੁਸੀਂ ਸਲੋ ਹੀ ਰੱਖਿਓ ਤੇ ਉਹਦੇ ਨਾਲ ਚੀਜ਼ ਵਧੀਆ ਬਣਦੀ ਹੈ, ਜਲਦੀ ਵਗੈਰਾ ਬਿਲਕੁਲ ਨਹੀਂ ਹੁੰਦੀ। ਤੇ ਉਸ ਤੋਂ ਬਾਅਦ ਆਪਾਂ ਜੀ ਇਹਦੇ ਵਿੱਚ ਪਾਤਾ ਨਮਕ। ਨਮਕ ਆਪਾਂ ਪਹਿਲਾਂ ਵੀ ਪਾਇਆ ਸੀ, ਤੁਸੀਂ ਦੇਖ ਕੇ ਸਬਜ਼ੀ ਦੇ ਅਕੋਰਡਿੰਗ ਪਾਉਣਾ। ਇਹ 'ਚ ਆਪਾਂ ਅੱਧਾ ਚਮਚ ਨਮਕ ਪਾਇਆ, ਫਿਰ ਆਪਾਂ ਦੇਗੀ ਮਿਰਚ ਪਾਈ ਹੈ, ਫਿਰ ਆਪਾਂ ਅੱਧਾ ਚਮਚ ਇਹਦੇ ਵਿੱਚ ਹਲਦੀ ਪਾਈ ਹੈ ਤੇ ਥੋੜਾ ਜਿਹਾ ਆਪਾਂ ਚਮਚ ਦਾ ਚੌਥਾ ਹਿੱਸਾ ਮਸਾਲਾ ਪਾਇਆ, ਕਿਉਂਕਿ ਮਸਾਲਾ ਆਪਾਂ ਬਾਅਦ ਵਿੱਚ ਐਡ ਕਰਾਂਗੇ। ਫਿਰ ਇਹਨਾਂ ਨੂੰ ਆਪਾਂ ਪਾ ਕੇ ਜੀ ਕੀਤਾ ਮਿਕਸ ਤੇ ਫਿਰ ਇਹਨੂੰ ਆਪਾਂ ਇੱਕ ਮਿੰਟ ਲਈ ਢੱਕ ਦਾਂਗੇ ਤਾਂ ਕਿ ਜਿਹੜਾ ਇਹ ਸਬਜ਼ੀਆਂ ਦੇ ਵਿੱਚ ਚੰਗੀ ਤਰ੍ਹਾਂ ਇਹ ਨਮਕ ਮਿਰਚ ਹੈ ਜਿਹੜਾ ਮਿਕਸ ਹੋ ਜੇ। ਤੇ ਮਿਰਚ ਜਿਹੜੀ ਉਹ ਤੁਸੀਂ ਦੇਖ ਕੇ ਪਾਉਣੀ ਹੈ, ਕਿਉਂਕਿ ਆਪਾਂ ਕਾਲੀ ਮਿਰਚ ਤੇ ਹਰੀ ਮਿਰਚ ਪਹਿਲਾਂ ਯੂਜ਼ ਕੀਤੀ ਹੈ। ਤੇ ਵੈਸੇ ਵੀ ਭਿੰਡੀ ਹੈ ਜਿਹੜੀ ਉਹ ਥੋੜੀ ਜਿਹੀ ਤਿੱਖੀ ਪਸੰਦ ਲੱਗਦੀ ਹੈ। ਤੇ ਉਸ ਤੋਂ ਬਾਅਦ ਆਪਾਂ ਕੀ ਕਰਾਂਗੇ ਜੀ, ਇਹਦੇ ਵਿੱਚ ਇਹਨੂੰ ਕਰਕੇ ਤਿਆਰ ਤੇ ਭਿੰਡੀ ਨੂੰ ਕਰ ਦਾਂਗੇ ਮਿਕਸ ਚੰਗੀ ਤਰ੍ਹਾਂ। ਦੇਖੋ ਬਹੁਤ ਹੀ ਜ਼ਿਆਦਾ ਵਧੀਆ ਤੇ ਟੇਸਟੀ ਸਬਜ਼ੀ ਬਣਦੀ ਹੈ। ਭਿੰਡੀ ਤੁਸੀਂ ਬਹੁਤ ਵਾਰੀ ਬਣਾਈ ਹੋਊਗੀ, ਪਰ ਇੱਕ ਵਾਰੀ ਤੁਸੀਂ ਇਹ ਭਿੰਡੀ ਵੀ ਟਰਾਈ ਕਰਕੇ ਦੇਖਿਓ, ਬਿਲਕੁਲ ਹੋਟਲ ਦਾ ਸਵਾਦ ਘਰ ਵਿੱਚ ਮਿਲੂਗਾ। ਨਾਲ ਤੰਦੂਰ ਦੀ ਰੋਟੀ ਖਾਇਓ, ਲੱਸੀ ਪੀਓ ਤੇ ਫਿਰ ਤਾਂ ਮਜ਼ਾ ਹੀ ਗਰਮੀ ਦੇ ਵਿੱਚ ਕੁਝ ਹੋਰ ਹੈ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਕੀ ਕਰਨਾ ਜੀ, ਕੋਈ ਵੀ ਘਰੇ ਪਿਆ ਵਧੀਆ ਐਮ ਡੀ ਐਚ ਮਸਾਲਾ, ਆਪਣੇ ਕੋਲ ਕਿੰਗ ਮਸਾਲੇ ਹੁੰਦੇ ਆ ਜਾਂ ਕੋਈ ਹੋਰ ਤੁਹਾਡੇ ਕੋਲ ਮਸਾਲਾ ਹੋਊਗਾ, ਤੇ ਉਹ ਤੁਸੀਂ ਇਹਦੇ ਉੱਪਰ ਥੋੜਾ ਜਿਹਾ ਐਡ ਕਰ ਦੇਣਾ ਤੇ ਫਿਰ ਇਹਨੂੰ ਆਪਾਂ ਡੇਢ ਮਿੰਟ ਦੇ ਲਈ ਢੱਕ ਦੇਣਾ। ਇਹ ਥੋੜੀ ਥੋੜੀ ਦੇਰ ਬਾਅਦ ਹਲਕੀ ਹਲਕੀ ਪਕਾਉਣ ਨਾਲ ਹੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਜਦੋਂ ਤੁਸੀਂ ਇੱਕ ਡੇਢ ਮਿੰਟ ਬਾਅਦ ਚੱਕੋਗੇ, ਦੇਖੋ ਸਬਜ਼ੀ ਦਾ ਕਲਰ ਬਹੁਤ ਹੀ ਵਧੀਆ ਆਇਆ ਇਹ ਸਾਰਾ ਛੱਡ ਕੇ ਕਿਤੇ ਵੀ ਤੁਹਾਨੂੰ ਇੰਝ ਨਹੀਂ ਲੱਗੂਗਾ ਵੀ ਆਪਾਂ ਇਹਦੇ ਵਿੱਚ ਦਹੀਂ ਐਡ ਕੀਤੀ ਸੀ ਜਾਂ ਕੁਝ ਹੋਰ। ਤੇ ਜਦੋਂ ਤੁਸੀਂ ਇਹਨੂੰ ਖਾਓਗੇ ਤਾਂ ਹਰ ਵਾਰ ਤੁਸੀਂ ਇਹੀ ਭਿੰਡੀ ਪਸੰਦ ਕਰੋਗੇ ਵੀ ਇਹੀ ਭਿੰਡੀ ਘਰ ਦੇ ਵਿੱਚ ਜ਼ਰੂਰ ਬਣਾਈ ਜਾਵੇ। ਤੇ ਇੱਕ ਵਾਰ ਮੇਰੇ ਕਹਿਣ ਤੇ ਤੁਸੀਂ ਇਹ ਭਿੰਡੀ ਜ਼ਰੂਰ ਤਿਆਰ ਕਰਿਓ ਘਰ ਦੇ ਵਿੱਚ। ਤੇ ਦੇਖੋ ਇਹਨੂੰ ਆਪਾਂ ਐਸੇ ਤਰ੍ਹਾਂ ਹੀ ਰੱਖ ਲਿਆ ਤੇ ਇੱਕ ਬਰਤਨ ਦੇ ਵਿੱਚ ਕੱਢ ਲਿਆ। ਤੇ ਜਦੋਂ ਇਹ ਸਰਵ ਹੋਈ ਬਿਲਕੁਲ ਐਂ ਲੱਗਿਆ ਸੀ ਜਿਵੇਂ ਆਪਾਂ ਹੋਟ ਹੋਟਲ ਦੇ ਉੱਪਰ ਜਾ ਕੇ ਆਰਡਰ ਕਰਦੇ ਆਂਗੇ ਭਿੰਡੀ। ਤੇ ਛੁੱਟੀਆਂ ਦਾ ਸਮਾਂ ਚੱਲ ਰਿਹਾ, ਘਰੇ ਵਧੀਆ ਬਣਾਈਏ ਤੇ ਵਧੀਆ ਖਾਈਏ ਹੁੰਦਾ। ਬੱਚਿਆਂ ਨੂੰ ਵੱਧ ਤੋਂ ਵੱਧ ਇਹੋ ਜਿਹੀਆਂ ਚੀਜ਼ਾਂ ਆਪਾਂ ਘਰੇ ਬਣਾ ਕੇ ਦਿੰਦੇ ਹਾਂ। ਵੈਸੇ ਵੀ ਜਿਹੜੀ ਇਹ ਸਬਜ਼ੀ ਹੈ ਉਹ ਸਭ ਦੀ ਫੇਵਰੇਟ ਹੁੰਦੀ ਹੈ।
ਇਹਦੇ ਵਿੱਚ ਆਪਾਂ ਜਿਹੜੀਆਂ ਚੀਜ਼ਾਂ ਐਕਸਟਰਾ ਐਡ ਕੀਤੀਆਂ ਸੀ, ਥੋੜਾ ਜਿਹਾ ਦਰਦਰਾ ਧਨੀਆ, ਕਾਲੀ ਮਿਰਚ, ਉਹਦੇ ਨਾਲ ਕਈਆਂ ਨੂੰ ਜਿਵੇਂ ਭਿੰਡੀ ਖਾ ਕੇ ਕੋਈ ਪੇਟ ਵਗੈਰਾ ਦੁਖਣ ਲੱਗ ਜਾਂਦਾ, ਤਾਂ ਇਹ ਜੀ ਕੋਈ ਪ੍ਰੋਬਲਮ ਨਹੀਂ ਹੋਊਗੀ। ਬਹੁਤ ਹੀ ਵਧੀਆ ਸਬਜ਼ੀ ਬਣਦੀ ਹੈ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ।